ਆ ਤੁਸੀਂ ਖੁਦ ਦੇਖ ਸਕਦੇ ਪਾਣੀ ਦੀਆਂ ਤਸਵੀਰਾਂ ਅੱਜ ਦੀਆਂ, ਜਿਹੜੇ ਭਿਆਨਕ ਮੰਜ਼ਰ ਵਾ ਹਰੀਕੇ ਦਰਿਆ ਦੇ, ਉਹ ਤੁਹਾਨੂੰ ਮੈਂ ਵਿਖਾ ਰਿਹਾ ਵਾਂ। ਅੱਜ ਦੇਖੋ ਕਿੰਨੀ ਜ਼ਿਆਦੀ ਡਰਾਉਣੀ ਜਿਹੜੀ ਇਹ ਤਸਵੀਰ ਆ, ਕਿੰਨਾ ਜ਼ਿਆਦਾ ਪਾਣੀ ਦਾ ਡਰਾਉਣਾ ਮੰਜ਼ਰ ਵਾ। ਆ ਤੁਸੀਂ ਖੁਦ ਦੇਖ ਸਕਦੇ ਜੀ, ਸਾਰੇ ਬੰਨੇ ਪਾਣੀ ਹੀ ਪਾਣੀ ਆ ਤੇ ਅੱਧਾ ਪੰਜਾਬ ਪਾਣੀ ਦੇ ਜਿਹੜਾ ਵਾ ਮਾਰ ਹੇਠ ਚੱਲ ਰਿਹਾ ਵਾ। ਬਹੁਤ ਜ਼ਿਆਦਾ ਸਪੀਡ ਆ ਪਾਣੀ ਦੀ, ਛੱਲਾਂ ਵੇਖੋ ਕਿੱਦਾਂ ਵੱਜ ਰਹੀਆਂ ਵਾ। ਆ ਅੱਜ ਦੇ ਤਾਜ਼ਾ ਹਾਲਾਤ ਵਾ ਹਰੀਕੇ ਹੈਡ ਤੁਸੀਂ ਕਿ ਗੱਡੀਆਂ ਵਾਂਗੂ ਪੂਰਾ ਸਪੀਡ ਵਾ ਪਾਣੀ ਦੀ, ਬਹੁਤ ਜ਼ਿਆਦਾ ਸਪੀਡ ਵਾ ਪਾਣੀ ਦੀ। ਇੱਧਰ ਦੇਖ ਲਓ ਤੁਸੀਂ, ਵਾਹਿਗੁਰੂ ਭਲਾ ਕਰੇ ਜੀ। ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗ ਜੀ, ਜਿੱਦਾਂ ਅੱਗੇ ਤੁਸੀਂ ਆਪਣੀਆਂ ਸੇਵਾ ਦੀਆਂ ਵੀਡੀਓ ਦੇਖਦੇ ਜੇ, ਅੱਜ ਫੇਰ ਆਪਾਂ ਹਰੀਕੇ ਹੈਡ ਦੇ ਉੱਪਰ ਆਏ ਆ ਤੇ ਅੱਜ ਤੁਹਾਨੂੰ ਦਿਖਾਉਂਦੇ ਆ ਕਿ ਪਾਣੀ ਕਿੰਨਾ ਘਟਿਆ ਵਾ ਤੇ ਕਿੰਨਾ ਵਧਿਆ ਵਾ। ਮੇਰੇ ਨਾਲ ਵੀਡੀਓ ਦੇ ਵਿੱਚ ਬਣੇ ਰਹੋ ਤੇ ਤੇ ਆਓ ਤੁਹਾਨੂੰ ਦਿਖਾਉਂਦੇ ਆ ਪਾਣੀ ਦਾ ਲੈਵਲ। ਆ ਤੁਸੀਂ ਦੇਖ ਸਕਦੇ ਜੇ ਕਿ ਜਿਹੜੇ ਹਰੀਕੇ ਹੈਡ ਦੇ ਜਿਹੜੇ ਦਰ ਵਾ, ਉਹ ਬਹੁਤ ਚੁੱਕੇ ਆ। ਆ ਤੁਸੀਂ ਦੇਖ ਸਕਦੇ ਜੇ ਕਿ ਪਾਣੀ ਆ ਆ ਜਿਹੜੇ ਸਾਰੇ ਦਰ ਚੁੱਕੇ ਆ, ਜਿੰਨੇ ਵੀ ਦਰਾਂ ਦੇ ਹੈਗੇ ਆ, ਜਿਵੇਂ ਦਸ ਦਸ ਪੰਦਰਾਂ ਪੰਦਰਾਂ ਫੁੱਟ, ਸਾਰੇ ਦਰ ਚੁੱਕੇ ਆ। ਆ ਤੁਹਾਨੂੰ ਮੈਂ ਦਿਖਾ ਦੇਵਾਂ ਕਿ ਸਾਰੇ ਬੰਨੇ ਪਾਣੀ ਆ। ਅੱਜ ਮੀਂਹ ਵੀ ਬਹੁਤ ਪਿਆ ਵਾ, ਪਤਾ ਨਹੀਂ ਰੱਬ ਦੀ ਕੀ ਕਰੋਪੀ ਆ ਕਿ ਉੱਪਰੋਂ ਵੀ ਬਾਰਿਸ਼ ਪੈ ਰਹੀ ਆ ਤੇ ਥੱਲਿਓਂ ਵੀ ਜਿਹੜਾ ਦਰਿਆਵਾਂ ਦੇ ਪਾਣੀ ਆ, ਉਹ ਵੀ ਬਹੁਤ ਜ਼ਿਆਦਾ ਆ। ਆ ਤੁਸੀਂ ਦੇਖ ਸਕਦੇ ਜੇ ਕਿ ਜਿੱਧਰ ਵੀ ਮੈਂ ਕੈਮਰਾ ਮਾਰਾਂਗਾ, ਉਧਰ ਹੀ ਪਾਣੀ ਪਾਣੀ ਆ। ਇਹ ਜਿਹੜਾ ਵਾ ਪਾਕਿਸਤਾਨ ਵਾਲੀ ਸਾਈਡ ਆ, ਫਿਰੋਜ਼ਪੁਰ ਵਾਲੀ ਸਾਈਡ ਆ, ਇੱਧਰ ਵੀ ਬਹੁਤ ਜ਼ਿਆਦਾ ਪਿੰਡ ਡੁੱਬੇ ਆ। ਠੀਕ ਹੈ ਜੀ, ਫਿਰੋਜ਼ਪੁਰ ਸਾਈਡ ਆ ਤੁਸੀਂ ਦੇਖ ਸਕਦੇ ਆ ਨਵਾਂ ਪੁਲ ਵਾ ਤੇ ਆਹ ਪਾਣੀ ਦੇ ਜਿਹੜੇ ਆ ਛੱਲਾਂ ਤੁਸੀਂ ਦੇਖ ਸਕਦੇ ਆ। ਸਾਰੇ ਬੰਨੇ ਮਤਲਬ ਕਿ ਜਿੰਨੇ ਵੀ ਦਰ ਹੈਗੇ ਆ, ਲਗਭਗ ਸਾਰੇ ਟੁੱਟ ਚੁੱਕੇ ਆ, ਕੋਈ ਐਸਾ ਦਰ ਨਹੀਂ ਆ ਵੀ ਜਿਹੜਾ ਨਹੀਂ ਚੁੱਕਿਆ। ਤੇ ਆਹ ਜਿਹੜੀ ਮਾਲਵੇ ਵਾਲੀ ਸਾਈਡ ਆ ਜਾਂਦੀ ਹੈ ਤੇ ਆਹ ਸਾਈਡ ਆ ਜਾਂਦੀ ਆ ਮਾਝੇ ਵਾਲੀ ਸਾਈਡ। ਇਧਰਲੇ ਬੰਨੇ ਆਪਣਾ ਗੁਰਦੁਆਰਾ ਸਾਹਿਬ ਗੋਇੰਦਵਾਲ ਸਾਹਿਬ ਤੇ ਇਧਰਲੇ ਬੰਨੇ ਫਿਰੋਜ਼ਪੁਰ ਬੈਲਟ ਆ ਜਾਂਦੀ ਆ। ਆ ਤੁਸੀਂ ਦੇਖ ਸਕਦੇ ਜੇ ਕਿ ਪਾਣੀ ਦੀਆਂ ਜਿਹੜੀਆਂ ਛੱਲਾਂ ਵਾ, ਉਹ ਬਹੁਤ ਜ਼ਿਆਦੀਆਂ ਤੇਜ਼ ਵਾ ਤੇ ਇਹਨੇ ਇੱਧਰ ਦੇ ਬੰਨੇ ਹਜ਼ਾਰਾਂ ਲੱਖਾਂ ਏਕੜ ਜਿਹੜੀ ਜ਼ਮੀਨ ਆ ਤਬਾਹ ਕਰ ਦਿੱਤੀ ਆ। ਤੁਸੀਂ ਵੇਖਿਆ ਕਿਦਾਂ ਘਰਾਂ ਦੇ ਘਰ ਡੁੱਬੇ ਪਏ ਆ, ਕਿਦਾਂ ਲੋਕ ਵਿਚਾਰੇ ਆਪਣੇ ਘਰਾਂ ਦੇ ਵਿੱਚ ਆ। ਵਧੀਆ ਵਧੀਆ ਵੀਰ ਜੀ, ਚੜ੍ਹਦੀ ਕਲਾ। ਹੋਰ ਸੁਣਾਓ, ਠੀਕ ਠਾਕ ਜੀ? ਤੇ ਆਹ ਵੇਖੋ ਤੁਸੀਂ, ਜਿਹੜੇ ਆ ਲੋਕ ਵੀ ਆ ਉਹ ਖੜ ਖੜ ਦੇਖਣ ਡਏ ਆ। ਆ ਤੁਹਾਨੂੰ ਮੈਂ ਅੱਗੇ ਦਿਖਾਉਣਾ ਵਾ, ਇੱਧਰ ਦੇਖੋ ਮੰਜ਼ਰ, ਤੁਸੀਂ ਦੇਖ ਸਕਦੇ ਜੇ ਕਿ ਆਹ ਕਿੱਦਾਂ ਦੇ ਮੰਜ਼ਰ ਆ, ਤੁਸੀਂ ਖੁਦ ਦੇਖ ਸਕਦੇ ਜੇ। ਇਹ ਪਾਣੀਆਂ ਨਾਲ ਜਿਹੜੀ ਤਬਾਹੀ ਹੋਈ ਆ, ਉਹ ਵੀ ਤੁਸੀਂ ਦੇਖ ਸਕਦੇ ਜੇ। ਬਹੁਤ ਜ਼ਿਆਦੀ ਜਿਹੜੀ ਤਬਾਹੀ ਆ, ਲੋਕਾਂ ਦੇ ਘਰ ਡਿੱਗੇ ਆ, ਲੋਕਾਂ ਦੇ ਜਿਹੜੇ ਆ ਫਸਲਾਂ ਉਹ ਤਬਾਹ ਹੋ ਚੁੱਕੀਆਂ ਵਾ। ਠੀਕ ਹੈ ਜੀ, ਇਸ ਟਾਈਮ ਅਸੀਂ ਹਰੀਕੇ ਦਰਿਆ ਦੇ ਉੱਪਰ ਹੈਡ ਦੇ ਉੱਪਰ ਖੜੇ ਆ, ਜਿਹੜਾ ਪੁਰਾਣਾ ਪੁਲ ਵਾ। ਆਓ ਤੁਹਾਨੂੰ ਮੈਂ ਅਗਲੇ ਬੰਨੇ ਦਿਖਾਉਣਾ ਵਾ। ਆਹ ਲੋਕੀ ਖੜ ਖੜ ਕੇ ਵੀਡੀਓ ਬਣਾ ਰਹੇ ਆ ਤੇ ਆਹ ਵੇਖੋ ਮੰਜ਼ਰ ਵੇਖੋ ਤੁਸੀਂ, ਵਾਹਿਗੁਰੂ ਭਲਾ ਕਰੇ। ਇਹ ਅੱਜ ਦੀਆਂ ਤਾਜ਼ਾ ਤਸਵੀਰਾਂ ਵਾ ਤੇ ਆਹ ਤੁਸੀਂ ਦੇਖ ਸਕਦੇ, ਖੁਦ ਦੇਖ ਸਕਦੇ ਜੇ ਪਾਣੀ ਦੇ ਹਾਲਾਤ, ਹਰੀਕੇ ਦਰਿਆ ਦੇ ਹਾਲਾਤ ਤੁਸੀਂ ਦੇਖ ਸਕਦੇ ਜੇ। ਤੇ ਅੱਗੇ ਮੈਂ ਜਿਵੇਂ ਸ਼ੁਰੂ ਤੋਂ ਵੀਡੀਓ ਬਣਾਉਂਦਾ ਸੀਗਾ, ਪਰ ਕੁਝ ਦਿਨ ਜਿਹੜਾ ਸੰਗੀ ਅਸੀਂ ਚਲੇ ਗਏ ਸੀਗੇ ਇੱਧਰ ਜਿਹੜੇ ਫਿਰੋਜ਼ਪੁਰ ਸਾਈਡ ਪਿੰਡ ਡੁੱਬੇ ਆ ਵੀ ਉਹਨਾਂ ਘਰਾਂ 'ਚ ਚਲੇ ਗਏ, ਉਹਨਾਂ ਜ਼ਮੀਨਾਂ 'ਚ ਚਲੇ ਗਏ, ਜਿਹਦਾ ਕਰਕੇ ਸਾਡੇ ਤੋਂ ਵੀਡੀਓ ਨਹੀਂ ਪਾਈਆਂ ਗਈਆਂ। ਆਓ ਤੁਹਾਨੂੰ ਅੱਜ ਮੈਂ ਦਿਖਾ ਰਿਹਾ। ਇੱਧਰ ਦੇਖੋ, ਜਿੱਧਰ ਵੀ ਵੇਖੋ ਪਾਣੀ ਹੀ ਪਾਣੀ ਆ। ਨਹੀਂ ਤਾਂ ਇੱਧਰਲੀ ਸਾਈਡ ਧੋੜੇ ਹੁੰਦੇ ਸੀਗੇ, ਪਾਣੀ ਨਹੀਂ ਹੁੰਦਾ, ਮਿੱਟੀ ਦਿਖਦੀ ਹੁੰਦੀ ਸੀ। ਪਰ ਹੁਣ ਜਿੱਧਰ ਵੀ ਤੁਸੀਂ ਦੇਖੋ ਪਾਣੀ ਦੀਆਂ ਤੁਹਾਨੂੰ ਛੱਲਾਂ ਤੇ ਪਾਣੀ ਦੇ ਮੰਜ਼ਰ ਹੀ ਤੁਹਾਨੂੰ ਦਿਖਣਗੇ, ਹੋਰ ਇਸ ਤੋਂ ਸਿਵਾਏ ਤੁਹਾਨੂੰ ਇਸ ਦੇ ਵਿੱਚ ਕੁਝ ਨਹੀਂ ਦਿਖੇਗਾ। ਆ ਤੁਹਾਨੂੰ ਦਿਖਾ ਰਿਹਾ ਵਾਂ।
ਵਾਹਿਗੁਰੂ ਭਲਾ ਕਰੇ। ਆਹ ਮੰਜ਼ਰ ਜੇ ਪਾਣੀ ਦੇ ਆ ਤੁਸੀਂ ਦੇਖ ਸਕਦੇ ਜੇ ਕਿ ਬਹੁਤ ਜ਼ਿਆਦੀ ਜਿਹੜੀ ਪਾਣੀ ਨਾਲ ਜਿਹੜੀ ਆ ਤਬਾਹੀ ਹੋਈ ਸੀਗੀ। ਹੁਣ ਮੈਂ ਤੁਹਾਨੂੰ ਦੂਜੇ ਬੰਨੇ ਲਿਜਾ ਕੇ ਦਿਖਾਉਣਾ ਵਾ ਜਿੱਧਰੋਂ ਪਾਣੀ ਆ ਰਿਹਾ ਵਾ। ਇਹ ਆ ਗੋਇੰਦਵਾਲ ਸਾਹਿਬ ਵਾਲੀ ਸਾਈਡ, ਇੱਧਰ ਵੀ ਬਹੁਤ ਜ਼ਿਆਦਾ ਪਿੰਡ ਡੁੱਬੇ ਆ। ਆ ਤੁਹਾਨੂੰ ਦਿਖਾ ਸਕਦਾ ਵੀ ਦਰ ਜਿਹੜੇ ਆ ਸਾਰੇ ਚੁੱਕੇ ਆ। ਹੁਣ ਇਹਦੇ ਪਾਣੀ ਦੀ ਸਪੀਡ ਜ਼ਿਆਦੀ ਆ, ਪਾਣੀ ਦੀ ਆਵਾਜ਼ ਜ਼ਿਆਦੀ, ਜਿਹਦਾ ਕਰਕੇ ਤੁਹਾਨੂੰ ਮੇਰੀ ਆਵਾਜ਼ ਘੱਟ ਦਿਖੂਗੀ। ਇੱਧਰ ਦੇਖੋ ਕਿਵੇਂ ਪਾਣੀ ਆ ਰਿਹਾ ਵਾ, ਪਾਣੀ ਦੇ ਜਿਹੜੇ ਮੰਜ਼ਰ ਵਾ ਉਹ ਤੁਸੀਂ ਆਪ ਦੇਖ ਸਕਦੇ ਜੇ। ਇਹ ਜਿਹੜੀਆਂ ਗੱਲਾਂ ਵਾ ਤਸਵੀਰਾਂ ਦੇ ਵਿੱਚ ਬਿਆਨ ਹੋ ਰਹੀਆਂ ਵਾ, ਬਹੁਤਾ ਜ਼ਿਆਦਾ ਕਹਿਣ ਦੀ ਲੋੜ ਨਹੀਂ ਪੈ ਰਹੀ ਸਾਨੂੰ। ਤੇ ਆਹ ਤੁਸੀਂ ਦੇਖ ਸਕਦੇ ਜੇ ਹਾਲਾਤ ਵੇਖੋ ਪਾਣੀ ਦੇ, ਬਹੁਤ ਜ਼ਿਆਦੇ ਦਰ ਸਾਰੇ ਦੇ ਸਾਰੇ ਦਰ ਚੁੱਕੇ ਆ ਜਿੰਨੇ। ਤੇ ਪਾਣੀ ਆ ਜਿਹੜਾ ਉਹ ਤੁਸੀਂ ਖੁਦ ਦੇਖ ਸਕਦੇ ਜੇ ਕਿ ਬਹੁਤ ਜ਼ਿਆਦੇ ਜਿਹੜੇ ਸੰਜੀ ਜਿਹੜੇ ਆਹ ਦਰ ਆ ਤੁਸੀਂ ਦੇਖ ਸਕਦੇ ਜੇ, ਇਹ ਦਰ ਬਹੁਤ ਜ਼ਿਆਦਾ ਇਹਨਾਂ 'ਚ ਪਾਣੀ ਆ, ਬਹੁਤ ਜ਼ਿਆਦਾ ਪਾਣੀ ਦੀ ਸਪੀਡ ਵਾ। ਆ ਅੱਧ 'ਚ ਆ ਗਿਆ ਵਾ। ਆ ਵੇਖੋ ਜਾਨਵਰ ਵੀ ਉੱਪਰ ਚੜੇ ਪਏ ਆ, ਜਾਨਵਰ ਵੀ ਆਪਣੇ ਆਪ ਨੂੰ ਬਚਾਅ ਕਰ ਰਿਹਾ, ਛੱਤ ਦੇ ਥੱਲੇ ਜਾਨਵਰ ਵੀ ਆ ਤੇ ਸਾਰੇ ਪ੍ਰਭਾਵਿਤ ਹੋਏ ਆ, ਕਿਉਂਕਿ ਪਾਣੀ ਜੰਗਲਾਂ ਦੇ ਵਿੱਚ ਵੀ ਜਿਹੜੇ ਇੱਧਰਲੇ ਬੰਨੇ ਜੰਗਲ ਵਾ ਉਹਨਾਂ 'ਚ ਵੀ ਪਾਣੀ ਬਹੁਤ ਜ਼ਿਆਦਾ ਵਾ। ਆ ਤੁਸੀਂ ਖੁਦ ਦੇਖ ਸਕਦੇ ਪਾਣੀ ਦੀਆਂ ਤਸਵੀਰਾਂ ਅੱਜ ਦੀਆਂ, ਜਿਹੜੇ ਭਿਆਨਕ ਮੰਜ਼ਰ ਵਾ ਹਰੀਕੇ ਦਰਿਆ ਦੇ, ਉਹ ਤੁਹਾਨੂੰ ਮੈਂ ਵਿਖਾ ਰਿਹਾ ਵਾਂ। ਅੱਜ ਦੇਖੋ ਕਿੰਨੀ ਜ਼ਿਆਦਾ ਡਰਾਉਣੀ ਜਿਹੜੀ ਇਹ ਤਸਵੀਰ ਆ, ਕਿੰਨਾ ਜ਼ਿਆਦਾ ਪਾਣੀ ਦਾ ਡਰਾਉਣਾ ਮੰਜ਼ਰ ਵਾ। ਆ ਤੁਸੀਂ ਖੁਦ ਦੇਖ ਸਕਦੇ ਜੀ, ਸਾਰੇ ਬੰਨੇ ਪਾਣੀ ਹੀ ਪਾਣੀ ਆ ਤੇ ਅੱਧਾ ਪੰਜਾਬ ਪਾਣੀ ਦੇ ਜਿਹੜਾ ਵਾ ਮਾਰ ਹੇਠ ਚੱਲ ਰਿਹਾ ਵਾ। ਬਹੁਤ ਜ਼ਿਆਦਾ ਸਪੀਡ ਆ ਪਾਣੀ ਦੀ, ਛੱਲਾਂ ਵੇਖੋ ਕਿੱਦਾਂ ਵੱਜ ਰਹੀਆਂ ਵਾ। ਆ ਅੱਜ ਦੇ ਤਾਜ਼ਾ ਹਾਲਾਤ ਵਾ ਹਰੀਕੇ ਹੈਡ ਦੇ। ਉਹ ਤੇਰਾ ਭਲਾ ਜੇ ਸਾਰਾ ਭਿਉਂ ਗਿਆ, ਇੱਧਰ ਬੱਸ ਵਾਲਾ ਲੰਘਿਆ ਸਾਰਾ ਲਾਗੋਂ ਦੀ ਭਿਉਂ ਗਿਆ। ਚਲੋ ਵਾਹਿਗੁਰੂ ਭਲਾ ਕਰੇ। ਆ ਤੁਹਾਨੂੰ ਅੱਗੇ ਲੈ ਕੇ ਚੱਲਦਾ ਵਾਂ ਤੇ ਆਹ ਜਿਹੜੇ ਦਰ ਵਾ ਜਿਹੜੇ ਤੁਹਾਨੂੰ ਮੈਂ ਦਿਖਾਇਆ ਬਹੁਤ ਜ਼ਿਆਦਾ ਖੁੱਲੇ ਆ, ਇਹਨਾਂ ਨੂੰ ਮੈਂ ਦੂਜੇ ਬੰਨੇ ਲੈ ਕੇ ਚੱਲਦਾ ਤੁਹਾਨੂੰ। ਉਧਰ ਜਿਹੜਾ ਜਿਹੜਾ ਪਾਣੀ ਆ ਉਹਦੀ ਤੁਹਾਨੂੰ ਮੈਂ ਵਿਖਾਉਣਾ ਵਾ ਵੀ ਕੀ ਕੀ ਕੰਡੀਸ਼ਨ ਆ, ਕਿੰਨੀ ਕੁ ਸਪੀਡ ਆ। ਆ ਦੇਖ ਸਕਦੇ ਤੁਸੀਂ ਕਿ ਗੱਡੀਆਂ ਵਾਂਗੂ ਪੂਰਾ ਸਪੀਡ ਵਾ ਪਾਣੀ ਦੀ, ਬਹੁਤ ਜ਼ਿਆਦਾ ਸਪੀਡ ਵਾ ਪਾਣੀ ਦੀ। ਇੱਧਰ ਦੇਖ ਲਓ ਤੁਸੀਂ, ਵਾਹਿਗੁਰੂ ਭਲਾ ਕਰੇ। ਆ ਕਪਾਲੀ ਆ ਕਿੱਦਾਂ ਭੱਜੀ ਭੱਜੀ ਆਉਣ ਡਈ ਆ, ਸਾਰੇ ਬੰਨੇ ਪਾਣੀ ਹੀ ਪਾਣੀ ਆ। ਵਾਹਿਗੁਰੂ ਭਲਾ ਕਰੇ, ਚੜ੍ਹਦੀ ਕਲਾ ਕਰੇ ਮੇਰੇ ਸੋਹਣੇ ਪੰਜਾਬ ਦੇ ਉੱਪਰ ਵਾਹਿਗੁਰੂ। ਇਹ ਹਰੀਕੇ ਹੈਡ ਦੀਆਂ ਅੱਜ ਦੀਆਂ ਤਸਵੀਰਾਂ ਆ ਤੁਹਾਨੂੰ ਮੈਂ ਦਿਖਾ ਰਿਹਾ ਵਾਂ। ਦਰਿਆ ਦੇ ਉੱਪਰ ਪੁਲ ਦੇ ਉੱਪਰ ਚੜ੍ਹੇ ਆ। ਇੱਧਰਲਾ ਬੰਨਾ ਫੇਰ ਤੁਹਾਨੂੰ ਦੱਸਿਆ ਮਾਲਵਾ ਤੇ ਇੱਧਰਲਾ ਮਾਝਾ ਵਾ ਤੇ ਹਰੀਕੇ ਦਰਿਆ ਦੀ ਜਿਹੜੀ ਆ ਉਹ ਵਿਚਕਾਰੋਂ ਮੈਂ ਤਸਵੀਰ ਤੁਹਾਨੂੰ ਦਿਖਾ ਰਿਹਾ ਵਾਂ। ਇਸ ਟਾਈਮ ਅਸੀਂ ਪੁਲ ਦੇ ਵਿਚਕਾਰ ਖੜੇ ਆ ਤੇ ਮੀਂਹ ਵੀ ਉੱਤੋਂ ਵਰ ਰਿਹਾ ਵਾ। ਆਹ ਦੇਖੋ ਜੀ, ਅੱਗੇ ਉਹਦੇ ਬੰਨੇ ਮੱਝਾਂ ਚਰਦੀਆਂ ਹੁੰਦੀਆਂ ਸੀਗੀਆਂ, ਪਰ ਹੁਣ ਲੋਕਾਂ ਦੀਆਂ ਪੈਲੀਆਂ ਤੇ ਦਰਿਆ ਇੱਕ ਹੋਏ ਪਏ ਆ। ਬਹੁਤ ਜ਼ਿਆਦਾ ਪਾਣੀ ਦੇ ਮੰਜ਼ਰ ਵਾ ਜਿਹੜੇ ਉਹ ਭਿਆਨਕ ਹੋਏ ਪਏ ਆ ਜੀ। ਵਾਹਿਗੁਰੂ ਭਲਾ ਕਰੇ ਤੇ ਅਰਦਾਸ ਕਰਿਓ ਮੇਰੇ ਰੰਗਲੇ ਪੰਜਾਬ ਵਾਸਤੇ ਕਿ ਰੱਬ ਚੜ੍ਹਦੀ ਕਲਾ ਕਰੇ। ਪਾਣੀ ਆ ਜਿਹੜਾ ਉਹ ਘੱਟ ਜੇ, ਪਾਣੀ ਥੁੜ ਜੇ, ਪਰ ਮੀਂਹ ਆ ਜਿਹੜਾ ਉਹ ਵੀ ਪਤਾ ਨਹੀਂ ਐਤਕੀ ਸਾਲ ਇੰਨੇ ਜ਼ਿਆਦਾ ਪੈ ਰਿਹਾ ਵੀ ਸਾਰੀ ਉਮਰ ਅਸੀਂ ਇੰਨੇ ਮੀਂਹ ਨਹੀਂ ਸੀ ਦੇਖੇ ਜਿੰਨੇ ਐਤਕੀ ਸਾਲ ਚੱਲ ਰਿਹਾ ਮੀਂਹ ਆ। ਵਾਹਿਗੁਰੂ ਭਲਾ ਕਰੇ। ਅਗਲੇ ਬੰਨੇ ਉਹ ਗੁਰਦੁਆਰਾ ਸਾਹਿਬ ਆ ਜਾਂਦਾ ਵਾ ਆਪਣਾ ਨਾਨਕਸਰ ਹਰੀਕੇ ਹੈਡ ਦੇ ਉੱਪਰ ਆ ਜਿਹੜਾ, ਤੇ ਇਧਰਲੇ ਬੰਨੇ ਜਿਹੜਾ ਦਰਿਆ ਵਾ, ਉਹ ਪੁਰਾਣੀਆਂ ਪੁਰਾ- ਨਵਾਂ ਪੁਲ ਵਾ, ਉਹਦੇ ਉੱਤੇ ਬੱਸਾਂ ਚੱਲ ਰਹੀਆਂ, ਤੁਸੀਂ ਦੇਖ ਸਕਦੇ ਜੀ। ਤੇ ਇੰਨੇ ਜ਼ਿਆਦਾ ਹਾਲਾਤ ਮੰਦੇ ਆ ਕਿ ਲੋਕਾਂ ਦੇ ਘਰ ਤਬਾਹ ਹੋ ਗਏ ਆ। ਵੀ ਜਿਹੜੇ ਆਹ ਦਰ ਵਾ, ਇਹ ਦਰ ਵਾ ਜਿਹੜੇ ਇਧਰਲੇ ਬੰਨੇ ਜਿਹੜੇ ਮਾਲਵੇ ਵਾਲੀ ਸਾਈਡ ਵਾਲੇ ਆ, ਇਹ ਦਰ ਆ, ਬੰਦ ਆ, ਠੀਕ ਹੈ ਜੀ। ਇਹ ਅ, ਪੰਜ ਸੱਤ ਦਰ ਵਾ ਜਿਹੜੇ ਇਹ ਬੰਦ ਕੀਤੇ ਆ। ਅਗਲੇ ਬੰਨੇ ਜਿਹੜੇ ਦਰ ਵਾ ਉਹ ਖੋਲੇ ਆ ਜੀ। ਆ ਤੁਹਾਨੂੰ ਦਿਖਾ ਦਵਾਂ ਵੀ ਆ ਜਿਹੜੇ ਦਰ ਵਾ ਇਧਰਲੀ ਸਾਈਡ ਇਹ ਬੰਦ ਕੀਤੇ ਆ, ਠੀਕ ਹੈ ਜੀ। ਇਹ ਕੁਝ ਰਾਹਤ ਦੀ ਜਾਣਕਾਰੀ ਲਾ ਲਓ, ਰਾਹਤ ਦੀ ਨਿਊਜ਼ ਲਾ ਲਓ ਵੀ ਇਹ ਦਰ ਪੂਰੇ ਬੰਦ ਵਾ, ਇੱਧਰ ਪਾਣੀ ਨਹੀਂ ਆ ਰਿਹਾ, ਪਾਣੀ ਜਾ ਰਿਹਾ ਇਧਰੋਂ ਨਹਿਰਾਂ ਨੂੰ ਜਾ ਰਿਹਾ ਇਧਰੋਂ ਵੱਜ ਕੇ, ਠੀਕ ਹੈ ਜੀ। ਇਹ ਅੱਠ ਦਸ ਦਰ ਵਾ ਜਿਹੜੇ ਅ, ਨਹੀਂ ਚੱਲਣ ਡਏ। ਤੁਹਾਨੂੰ ਅੱਗੇ ਜਾ ਕੇ ਦਿਖਾਉਂਦਾ ਵਾ। ਇਹ ਜਿਹੜੀ ਨਿਊਜ਼ ਵਾ, ਵਾਹਿਗੁਰੂ ਮਿਹਰ ਕਰੇ ਸਾਰੇ ਦਰ ਇਦਾਂ ਹੀ ਅ, ਬੰਦ ਹੋ ਜਾਣ ਤੇ ਜਿਹੜਾ ਪਾਣੀ ਵਾ ਤੇ ਉਹ ਆਮ ਦੀ ਤਰ੍ਹਾਂ ਪਾਣੀ ਹੋ ਜਾਵੇ, ਠੀਕ ਹੈ ਜੀ। ਆਹ ਦਰ ਵੀ ਬੰਦ ਆ, ਅੱਗੇ ਵੀ ਬੰਦ ਵਾ। ਜਿਹੜੇ ਇਹ ਅੱਠ ਦਸ ਦਰ ਵਾ ਇਹ ਬੰਦ ਵਾ। ਤੇ ਹੁਣ ਹਨੇਰਾ ਹੁਣ ਆ ਮੀਂਹ ਦਾ ਕਰਕੇ ਜਿਹੜਾ ਅੱਜ ਹਨੇਰਾ ਵਾ ਹੋ ਰਿਹਾ ਵਾ, ਉੱਪਰੋਂ ਵੀ ਮੀਂਹ ਪੈ ਰਿਹਾ ਵਾ। ਤੇ ਆ ਜਿਹੜੇ ਇਹ ਦਰ ਘੱਟ ਵਾ, ਇਧਰ ਦੇਖੋ ਗਪਾਲੀ ਹੁਣ ਕਿੰਨੀ ਫਸੀ ਪਈ ਆ ਦਰ, ਕਿਉਂਕਿ ਦਰ ਬੰਦ ਕਰਨ ਦਾ ਕਰਕੇ ਜਿਹੜੀ ਗਪਾਲੀ ਆ ਉਹ ਇੱਥੇ ਖਲੋ ਚੁੱਕੀ ਆ, ਅੜ ਚੁੱਕੀ ਆ। ਉਹ ਜਿਹੜੇ ਅਗਲੇ ਦਰ ਵਾ, ਜਿਹੜੇ ਮਾ- ਮਾਝੇ ਵਾਲੀ ਸਾਈਡ ਦੇ ਆ, ਉਹ ਦਰ ਵੀਹ ਬਾਈ ਦਰ ਵਾ ਉਹ ਖੁੱਲੇ ਆ ਤੇ ਇਹ ਜਿਹੜੇ ਅੱਠ ਦਸ ਦਰ ਵਾ ਇਹ ਬੰਦ ਵਾ। ਇਹ ਇੱਥੋਂ ਦੀ ਨਿਊਜ਼ ਵਾ। ਤੇ ਬਾਕੀ ਸੰਗਤ ਜੀ ਅ, ਆਪਾਂ ਮਾਫੀ ਮੰਗਦੇ ਆ ਕਿ ਮੇਰੇ ਕੋਲੋਂ ਅ, ਕਾਫੀ ਦਿਨ ਦਰਿਆ ਦੀਆਂ ਜਿਹੜੀਆਂ ਹਰੀਕੇ ਹੈਡ ਦੀਆਂ ਵੀਡੀਓ ਨਹੀਂ ਸੀ ਪਈਆਂ, ਕਿਉਂਕਿ ਕਾਰਨ ਇਹ ਸੀਗਾ ਕਿ ਅਸੀਂ ਚਲੇ ਸੀ ਮੱਲਾਂਵਾਲ ਸਾਈਡ ਜਿੱਥੇ ਪਾਣੀ ਆਇਆ ਧੀਰਾ ਘਰਾਂ ਨੇ ਹੱਲਾ ਲਵੇਰਾ। ਅਸੀਂ ਵੋਟਾਂ ਲੈ ਕੇ ਲੋਕਾਂ ਦੇ ਘਰਾਂ 'ਚ ਜਿੰਨੇ ਜੋਗੇ ਹੈਗੇ ਸੀਗੇ ਜਾ ਰਹੇ ਸੀਗੇ, ਨਾਲ ਪ੍ਰਭ ਆਸਰਾ ਦੇ ਅੰਮ੍ਰਿਤਪਾਲ ਵੀਰ ਹੋਣੀ ਸੀਗੇ। ਤੇ ਅੱਜ ਸਾਨੂੰ ਨਾ ਆਸ਼ਰਮ ਦੇ ਵਿੱਚ ਕੋਈ ਕੰਮ ਸੀਗਾ, ਕਿਉਂਕਿ ਕੰਮ ਇਹ ਸੀਗਾ ਕਿ ਸਾਨੂੰ ਥੋੜੀ ਜਿਹੀ ਨਾ ਪ੍ਰੋਬਲਮ ਆ ਰਹੀ ਆ ਕਿ ਸੇਵਾ ਦੀਆਂ ਵੀਡੀਓ ਜਿਹੜੀਆਂ ਉਹ ਪੈ ਨਹੀਂ ਰਹੀਆਂ, ਕਿਉਂਕਿ ਅਸੀਂ ਹੜ੍ਹਾਂ ਦੀਆਂ ਵੀਡੀਓ ਜ਼ਿਆਦੀਆਂ ਪਾ ਰਹੇ ਹਾਂ। ਸੇਵਾ ਦੀ ਵੀਡੀਓ ਨਾ ਪੈਣ ਦਾ ਕਰਕੇ ਜਿਹੜਾ ਆਪਣਾ ਆਸ਼ਰਮ ਦਾ ਖਰਚਾ ਉਹ ਬਹੁਤ ਜ਼ਿਆਦਾ ਔਖਾ ਹੋ ਗਿਆ ਸੀਗਾ। ਤੇ ਕਿਉਂਕਿ ਆਪਣੀ ਕੋਈ ਗੋਲਕ ਨਹੀਂ ਹੈਗੀ, ਆਪਣੀ ਕੋਈ ਦੂਜੀ ਨਹੀਂ ਹੈਗੀ, ਜ਼ਮੀਨ ਨਹੀਂ ਹੈਗੀ ਆਸ਼ਰਮ ਦੀ। ਆਪਾਂ ਵੀਡੀਓ ਪਾਉਂਦੇ ਆ, ਸੰਗਤ ਸਪੋਰਟ ਕਰਦੀ ਆ ਜਾਂ YouTube ਤੋਂ ਉਹ ਜੋ ਜੋ ਇਨਕਮ ਆਉਂਦੀ ਆ ਉਹਦੇ ਨਾਲ ਆਪਣਾ ਆਸ਼ਰਮ ਚੱਲਦਾ ਸੀਗਾ। ਪਰ ਹੁਣ ਅ, ਪਿਛਲੇ ਇੱਕ ਮਹੀਨੇ ਤੋਂ ਲਗਾਤਾਰ ਹੜ੍ਹਾਂ ਦੀਆਂ ਵੀਡੀਓ ਪਾਉਣ ਦਾ ਕਰਕੇ ਜਿਹੜਾ ਆਪਣੀ ਜਿਹੜੀ ਅ, ਆਸ਼ਰਮ ਦੀ ਜਿਹੜੀ ਅ, ਜਿਹੜਾ ਰਾਸ਼ਨ ਪਾਣੀ ਸੀ ਉਹ ਉਹਦਾ ਕੰਮ ਔਖਾ ਔਖਾ ਹੋ ਗਿਆ ਸੀਗਾ। ਸੰਗਤ ਦੀ ਉਧਰੋਂ ਸਪੋਰਟ ਕਰ ਗਈ ਘਟ ਗਈ ਸੀਗੀ। ਤੇ ਹੁਣ ਅੱਜ ਆਸ਼ਰਮ ਦੇ ਵਿੱਚ ਆਏ ਸੀਗੇ ਸਪੈਸ਼ਲ ਉਹ ਵੀਡੀਓ ਪਾਉਣ, ਠੀਕ ਹੈ ਜੀ। ਹੜ੍ਹਾਂ ਦੇ ਵਿੱਚੋਂ ਸਪੈਸ਼ਲ ਆਸ਼ਰਮ ਦੇ ਵਿੱਚ ਆਏ ਸੀਗੇ ਉਹ ਵੀਡੀਓ ਪਾਉਣ ਵੀ ਸੰਗਤ ਜੀ ਸਪੋਰਟ ਕਰਿਓ। ਫਿਰ ਅਸੀਂ ਇਸ ਕਰਕੇ ਬੇਨਤੀ ਕਰਦੇ ਹਾਂ ਕਿ ਜਿੰਨੇ ਵੀ ਆਸ਼ਰਮ ਦੇ ਵਿੱਚ ਆ, ਮੈਂ ਇੱਕ ਬਾ- ਬੇਨਤੀ ਦੱਸ ਦੇਵਾਂ ਕਿ ਧਿਆਨ ਨਾਲ ਸੁਣਿਓ ਵੀ ਆਸ਼ਰਮ ਵਾਸਤੇ ਮੈਂ ਬੇਨਤੀ ਕਰ ਰਿਹਾ, ਜਿੱਥੇ ਉੱਥੇ ਸੱਤਰ ਅੱਸੀ ਭਗਤ ਰਹਿੰਦੇ ਆ, ਉਹਨਾਂ ਦੇ ਸੌਦੇ ਪੱਤੇ ਵਾਸਤੇ ਬੇਨਤੀ ਕਰ ਰਿਹਾ। ਕਿਸੇ ਵੀਰ ਭਰਾ ਨੇ ਜੇ ਸੇਵਾ ਕਰਨੀ ਹੋਵੇ, ਪਿੰਡ ਮਰਹਾਣਾ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਆਸ਼ਰਮ ਆ। ਜੇਕਰ ਕੋਈ ਨਹੀਂ ਆ ਸਕਦਾ ਤੇ ਸਾਡਾ Google Pay number, mobile number ਆ, ਉਹ ਆ ਚੁਰਾਨਵੇਂ ਸੱਤ ਸੌ ਤਿਰਾਸੀ ਇਕਤਾਲੀ ਚਾਰ ਸੌ ਤਰੇਹਠ, ਨੌਂ ਨੌਂ ਚਾਰ ਸੱਤ ਅੱਠ ਤਿੰਨ ਚਾਰ ਇੱਕ ਚਾਰ ਛੇ ਤਿੰਨ, ਮਤਲਬ ਕਿ ਚੁਰਾਨਵੇਂ ਸੱਤ ਤਿੰਨ ਤਿੰਨ ਇਕਤਾਲੀ ਚਾਰ ਸੌ ਤਰੇਹਠ ਸਾਡਾ ਗੂਗਲ ਪੇ ਨੰਬਰ ਆ, ਸਕਰੀਨ ਤੇ ਵੀ ਦੇ ਦਾਂਗੇ। ਸੋ ਜਰੂਰ ਸਪੋਰਟ ਕਰਿਓ ਜੀ, ਠੀਕ ਹੈ ਜੀ, ਕਿਉਂਕਿ ਉਹ ਜਿਹੜੇ ਆਸ਼ਰਮ ਆ ਉਹ ਤੁਹਾਡੀਆਂ ਸੇਵਾਵਾਂ ਨਾਲ, ਤੁਹਾਡੀਆਂ ਦੁਆਵਾਂ ਨਾਲ ਚੱਲਦਾ ਜੀ। ਤੇ ਅੱਜ ਫੇਰ ਉਹ ਹੁਣ ਮੈਂ ਵਾਪਸ ਆਵਾਂ ਆਪਣੇ ਟੌਪਿਕ ਦੇ ਉੱਪਰ। ਪਾਣੀ ਦੇ ਜਿਹੜੇ ਮੰਜ਼ਰ ਆ ਤੁਹਾਨੂੰ ਦਿਖਾ ਚੁੱਕਾ ਵਾਂ, ਠੀਕ ਹੈ ਜੀ। ਜੋ ਅੱਜ ਦੇ ਹਾਲਾਤ ਵਾ ਤੁਸੀਂ ਖੁਦ ਹੀ ਦੇਖ ਸਕਦੇ। ਮੈਨੂੰ ਕਿਊਸਕਾਂ 'ਚ ਨਹੀਂ ਦੱਸਣਾ ਆਉਂਦਾ, ਨਾ ਮੈਂ ਉਹਦੀ ਕੋਈ ਇਨਫੋਰਮੇਸ਼ਨ ਰੱਖਦਾ ਵਾਂ, ਤੇ ਬਾਕੀ ਅੰਦਾਜ਼ਾ ਤੁਸੀਂ ਲਾ ਸਕਦੇ ਜੇ ਪਾਣੀ ਵੀ ਅੱਗੇ ਨਾਲੋਂ ਘਟਿਆ ਜ਼ਰੂਰ ਆ, ਪਰ ਉਸ ਲੈਵਲ ਤੇ ਹਜੇ ਪਹੁੰਚਣ ਤੇ ਟਾਈਮ ਲੱਗੂਗਾ। ਤੇ ਮੈਂ ਬੇਨਤੀ ਕਰਨਾ ਚਾਹਾਂਗਾ ਇਸ ਵੀਡੀਓ ਦੇ ਜ਼ਰੀਏ ਕਿ ਸੰਗਤ ਜੀ, ਜੇ ਹੁਣ ਬਹੁਤ ਸੇਵਾਵਾਂ ਚੱਲ ਰਹੀਆਂ ਵਾ ਪੰਜਾਬ ਦੇ ਵਿੱਚ, ਬਹੁਤ ਐਨ ਆਰ I ਭਰਾਵਾਂ ਨੇ ਜਾਂ ਚੜ੍ਹਦੀ ਕਲਾ ਵਾਲੇ ਵੀਰਾਂ ਨੇ ਬਹੁਤ ਤਾਤਾ ਲਾਤਾ ਸੇਵਾ ਦਾ, ਪਰ ਆਪਾਂ ਨੂੰ ਹੁਣ ਲੋੜ ਆ ਥੋੜ੍ਹਾ ਜਿਹਾ ਵਿਸ਼ਰਾਮ ਕਰਨ ਦੀ, ਤਾਂ ਜੋ ਜਦੋਂ ਪਾਣੀ ਇੱਕ ਵਾਰੀ ਲਹਿ ਜਾਣ, ਆਪਾਂ ਇਹਨਾਂ ਦੇ ਘਰਾਂ ਦੇ ਵਿੱਚ ਪਹੁੰਚ ਕੇ ਇਹਨਾਂ ਦੀਆਂ ਜਿਹੜੀਆਂ ਮਤਲਬ ਕਿ ਜ਼ਮੀਨਾਂ ਪੱਧਰੀਆਂ ਕਰਨੀਆਂ ਵਾ, ਉਹਦੇ ਵਾਸਤੇ ਆਪਾਂ ਨੂੰ ਖੇਤੀਬਾੜੀ ਦੇ ਸੰਦਾਂ ਦੀ ਲੋੜ ਪੈਣੀ ਆ, ਉਹ ਆਪਾਂ ਇਹਨਾਂ ਭਰਾਵਾਂ ਨੂੰ ਪ੍ਰੋਵਾਈਡ ਕਰਾਉਣੇ ਆ। ਫਿਰ ਉਹਦੇ ਵਾਸਤੇ ਆਪਾਂ ਨੂੰ ਤੇਲ ਦੀ ਲੋੜ ਪੈਣੀ, ਡੀਜ਼ਲ ਦੀ ਲੋੜ ਪੈਣੀ, ਉਹ ਪ੍ਰੋਵਾਈਡ ਕਰਾਉਣਾ ਵਾ, ਖਾਦਾਂ ਦੀ ਲੋੜ ਪੈਣੀ ਆ, ਫਿਰ ਆਪਾਂ ਨੂੰ ਲੋੜ ਪੈਣੀ ਆ ਬੀਜਾਂ ਦੀ ਲੋੜ ਪੈਣੀ ਆ ਜੀ, ਠੀਕ ਹੈ ਜੀ। ਕਿਉਂਕਿ ਇੱਦਾਂ ਇਹਨਾਂ ਨੂੰ ਰਾਸ਼ਨ ਦਿੱਤਿਆਂ ਜਾਂ ਚੋਕਰ ਦਿੱਤਿਆਂ ਇਹਨਾਂ ਨੇ ਸਟੈਂਡ ਨਹੀਂ ਹੋਣਾ। ਜਿੰਨਾ ਚਿਰ ਇਹਨਾਂ ਦੀ ਜ਼ਮੀਨਾਂ ਨਾਰਮਲ ਨਹੀਂ ਬਣ ਜਾਂਦੀਆਂ, ਓਨਾ ਚਿਰ ਇਹਨਾਂ ਨੂੰ ਸਟੈਂਡ ਕਰਨਾ ਬਹੁਤ ਔਖਾ ਹੋ ਜਾਣਾ ਵਾ। ਸੋ ਜਿਹੜੇ ਵੀਰ ਐਨ ਆਰ I ਵੀਰ ਆ ਜਾਂ ਚੜ੍ਹਦੀ ਕਲਾ ਵਾਲੇ ਪਰਿਵਾਰ ਵਾ, ਉਹਨਾਂ ਨੂੰ ਮੈਂ ਬੇਨਤੀ ਕਰਨਾ ਚਾਹਾਂਗਾ ਕਿ ਤੁਸੀਂ ਪਰਿਵਾਰਾਂ ਨੂੰ ਗੋਦ ਲੈ ਲਿਓ, ਤੇ ਜੇਕਰ ਰੱਬ ਨੇ ਰਿਜ਼ਕ ਜ਼ਿਆਦਾ ਦਿੱਤਾ ਫਿਰ ਪਿੰਡਾਂ ਨੂੰ ਗੋਦ ਲੈ ਲਿਓ। ਪਰ ਇਹ ਕੰਮ ਕਰਨ ਵਾਸਤੇ ਤੁਹਾਨੂੰ ਇੱਕ ਵਾਰੀ ਤੁਸੀਂ ਆਪ ਆਣ ਕੇ ਸਰਵੇ ਜ਼ਰੂਰ ਕਰਿਓ, ਕਿਤੇ ਗਲਤ ਅਨਸਰਾਂ ਦੇ ਹੱਥ ਨਾ ਚੜ੍ਹ ਜਿਓ। ਕਿਸੇ ਵੀ ਲੋਕਲ ਬੰਦੇ ਨਾਲ ਜਾਂ ਕਿਸੇ ਲੋਕਲ ਅਥਾਰਟੀ ਨਾਲ ਸੰਬੰਧ ਕਰਿਓ ਜਿਹੜੀ ਜ਼ਿੰਮੇਵਾਰੀ ਵਾਲੀ ਹੋਵੇ, ਜਿਹੜੀ ਇਮਾਨਦਾਰੀ ਵਾਲੀ ਹੋਵੇ, ਠੀਕ ਹੈ ਜੀ। ਤੇ ਫਿਰੋਜ਼ਪੁਰ ਏਰੀਏ ਦੇ ਵਿੱਚ ਮੈਂ ਜ਼ਿਆਦਾ ਵਿਚਰਿਆ ਵਾਂ, ਕਿਉਂਕਿ ਸੁਲਤਾਨਪੁਰ ਏਰੀਏ ਦੇ ਵਿੱਚ ਮੈਂ ਜ਼ਿਆਦਾ ਵਿਚਰਿਆ ਵਾਂ, ਪਰ ਇਹਨਾਂ ਦੋਵਾਂ ਏਰੀਆ ਦੇ ਵਿੱਚ ਹਾਲਾਤ ਜਿਹੜੇ ਆ ਉਹ ਬਹੁਤ ਮਾੜੇ ਸੀਗੇ। ਤੇ ਸੋ ਇਹਨਾਂ ਏਰੀਆ ਦੇ ਵਿੱਚ ਮੈਂ ਪ੍ਰੈਫਰ ਕਰੂੰਗਾ ਕਿ ਜਿਹੜੇ ਵੀਰ ਇਹ ਵੀਡੀਓ ਵੇਖ ਰਹੇ ਆ, ਜੇਕਰ ਉਹਨਾਂ ਨੇ ਮੇਰੇ ਤੋਂ ਇਹਨਾਂ ਏਰੀਆ ਬਾਰੇ ਜਾਣਕਾਰੀ ਲੈਣੀ ਹੋਵੇ ਕਿ ਕਿਹੜੇ ਪਿੰਡ ਜ਼ਿਆਦਾ ਖਰਾਬ ਆ, ਉਹ ਮੇਰਾ ਨੰਬਰ ਵੀਡੀਓ ਦੇ ਉੱਪਰ ਫਲੈਸ਼ ਦਿੱਤਾ ਵਾ। ਮੇਰੇ ਤੋਂ ਅੱਜ ਤੋਂ ਮਹੀਨੇ ਬਾਅਦ, ਪੰਦਰਾਂ ਦਿਨਾਂ ਬਾਅਦ, ਜਦੋਂ ਮਰਜ਼ੀ ਮੇਰੀ ਜਾਣਕਾਰੀ ਲੈ ਸਕਦੇ ਜੇ। ਬਾਕੀ ਐਮ ਐਲ ਏ ਸਾਹਿਬ ਵੀ ਹਰਿਦੁਆਰ ਤੋਂ, ਉਹ ਵੀ ਆ ਰਹੇ ਆ ਆਪਣੇ ਉੱਤਰਾਖੰਡ ਤੋਂ, ਉਹ ਵੀ ਜਿੰਨੇ ਜੋਗੇ ਹੈਗੇ ਆ। ਭਾਜੀ ਉਮੇਸ਼ ਜਾਦਵ ਐਮ ਐਲ ਏ ਸਾਹਿਬ ਹਰਿਦੁਆਰ ਤੋਂ, ਉਹ ਵੀ ਸਪੋਰਟ ਕਰਨਗੇ ਜੀ। ਸੋ ਧੰਨਵਾਦ। ਇਹ ਸੀ ਅੱਜ ਦੀ ਆਪਣਾ ਸੇਵਾ ਦਾ ਵਲੌਗ। ਤੇ ਬਾਕੀ ਸੰਗਤ ਜੀ, ਇਹਦੇ ਤੋਂ ਜੋ ਸਾਨੂੰ ਅਰਨਿੰਗ ਆਉਂਦੀ ਆ YouTube ਤੋਂ, ਉਹ ਅਸੀਂ ਸੇਵਾ ਦੇ ਵਿੱਚ ਆਸ਼ਰਮ ਚ ਲਾਉਂਦੇ ਆ ਜਾਂ ਹਰੀਕੇ ਹੜ੍ਹ ਪੀੜਤਾਂ ਦੇ ਵਾਸਤੇ ਲਾਵਾਂਗੇ, ਕਿਉਂਕਿ ਇਹ ਸੇਵਾ ਦਾ ਵਲੌਗ ਵਾ, ਸੇਵਾ ਦਾ ਚੈਨਲ ਆ, ਤੇ ਇਹਦੀ ਜਿਹੜੀ ਅਰਨਿੰਗ ਆ ਉਹ ਵੀ ਸੇਵਾ 'ਚ ਹੀ ਲੱਗੂਗੀ, ਇਹ ਮੈਂ ਵਿਸ਼ਵਾਸ ਦਿਵਾਉਂਦਾ ਤੁਹਾਨੂੰ। ਬਾਕੀ ਜੇਕਰ ਤੁਹਾਨੂੰ ਸੇਵਾ ਦੀਆਂ ਵੀਡੀਓ ਚੰਗੀਆਂ ਲੱਗੀਆਂ ਤੇ ਇਹ ਨਵਾਂ ਚੈਨਲ ਆ, ਇਹਨੂੰ ਤੁਹਾਡੀ ਸਪੋਰਟ ਦੀ ਲੋੜ ਆ, ਇਹਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ ਜੀ।